ਬਾਈ ਕਹਿੰਦਾ ਆਪਣੀ ਘਰ ਦੀ ਝੋਟੀ ਆ ਤੇ ਮਾਂ ਦਾ ਰਿਕਾਰਡ ਵੀ ਵਧੀਆ ਸੀ, ਠੀਕ ਹੈ ਨਾ। ਥੋੜਾ ਜਿਹਾ ਕੈਮਰੇ ਤੋਂ ਡਰ ਜਾਂਦਾ ਪਸ਼ੂ। ਲਓ ਜੀ, ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਬੁਰਜ ਰਾਜਗੜ੍ਹ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਠਿੰਡਾ, ਭਦੌੜ ਤੇ ਜੰਗੀਆਣੇ ਦੇ ਕੋਲ ਹੀ ਆ ਪਿੰਡ ਇਹ, ਜਮਾਂ ਨਾਲ ਹੀ ਆ ਜੀ, ਜ਼ਿਲ੍ਹਾ ਇਹਦਾ ਪੈ ਜਾਂਦਾ ਬਠਿੰਡਾ, ਠੀਕ ਹੈ ਜੀ। ਬਾਈ ਕੋਲ ਝੋਟੀ ਆ ਸੂਣ ਵਾਲੀ ਘਰੇਲੂ, ਕੋਈ ਵਪਾਰ ਦਾ ਕੰਮ ਨਹੀਂ, ਠੀਕ ਹੈ ਜੀ। ਤੇ ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਬਾਈ ਦਾ ਨੰਬਰ ਲਿਖਾਂਗੇ ਟਾਈਟਲ ਵਿੱਚ, ਕਿਉਂਕਿ ਕਈ ਵਾਰ ਸੇਲ ਹੋ ਗਿਆ ਪਸ਼ੂ, ਫਿਰ ਬਾਅਦ ਚ ਆਪਾਂ ਨਾ ਨੰਬਰ ਸੇਲ ਹੋਇਆ ਲਿਖ ਦਿੰਦੇ ਹੁੰਦੇ ਆ, ਕਿਉਂਕਿ ਕਈ ਭਰਾ ਮੈਨੂੰ ਫੋਨ ਲਾਉਣ ਲੱਗ ਜਾਣਗੇ। ਇਸ ਕਰਕੇ ਘਰੇਲੂ ਬਾਈ ਦੀ ਮੱਝ ਆ, ਠੀਕ ਹੈ ਨਾ। ਤੇ ਕਿਉਂ ਵਪਾਰੀ ਤਾਂ ਬੰਦਾ ਸੁਣੀ ਜਾਂਦਾ ਰਹਿੰਦਾ ਫੋਨ, ਇਸ ਕਰਕੇ ਆਪਾਂ ਨੰਬਰ ਕਈ ਵਾਰ ਸੇਲ ਹੋ ਗਈ ਤਾਂ ਆਪਾਂ ਕੱਟ ਦਿੰਦੇ ਹੁੰਦੇ ਆ, ਠੀਕ ਹੈ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਨਾਮ?
ਨਾਮ ਰਾਜੂ ਹੈ ਜੀ।
ਪਿੰਡ?
ਪਿੰਡ ਬੁਰਜ ਰਾਜਗੜ੍ਹ ਜੀ।
ਜ਼ਿਲ੍ਹਾ?
ਜ਼ਿਲ੍ਹਾ ਬਠਿੰਡਾ ਲੱਗਦਾ ਜੀ।
ਠੀਕ ਆ। ਝੋਟੀ ਦੱਸੋ ਜੀ ਆਪਣੀ।
ਹਾਂ, ਇਹ ਪਹਿਲਾ ਸੂਆ ਸੂੰਦੀ ਹੈ ਜੀ।
ਹਾਂਜੀ।
ਇਹ ਬਸ 25 ਤਰੀਕ ਤੱਕ ਦਿਨ ਪੂਰੇ ਹੈ ਜੀ ਇਹਦੇ।
ਠੀਕ ਆ, 25 ਤਰੀਕ ਤੱਕ।
ਹਾਂਜੀ।
ਅੱਜ ਕਿੰਨੀ ਹੋ ਗਈ? 22 ਕੁ?
ਅੱਜ 22 ਤਰੀਕ ਹੋ ਗਈ।
22 ਤਰੀਕ, ਤਿੰਨ ਕੁ ਦਿਨ ਬਾਕੀ ਆ। ਇੱਕ ਦੋ ਦਿਨ ਉੱਪਰ ਦੀ ਵੀ ਲੈ ਸਕਦੀ ਹੈ ਨਾ?
ਹਾਂ, ਇੱਕ ਦੋ ਦਿਨ ਉੱਤੇ ਵੀ ਲੈ ਸਕਦੀ।
ਇਹਦੀ ਮਾਂ ਮੂੰਹ ਦਾ ਰਿਕਾਰਡ ਪਤਾ ਬਈ ਯਾਰ?
ਹਾਂ, ਮਾਂ ਦਾ ਦੁੱਧ ਇਹਦੇ ਕੋਲ ਆਪਣੇ ਕੋਲ ਹੀ ਸੀਗੀ।
ਹਾਂਜੀ।
12-13 ਲੀਟਰ ਦੁੱਧ ਦਿੱਤਾ ਸੀਗਾ ਉਹਨੇ।
12-13 ਲੀਟਰ।
ਹਾਂਜੀ।
ਠੀਕ ਆ। ਤੇ ਰੇਟ ਭਰਾ ਜਾਇਜ਼ ਜ਼ਿਆਦਾ ਖਿੱਚ ਕੇ ਜੀ।
ਰੇਟ ਇਹਦਾ ਫੋਨ ਤੇ ਕਰ ਲਾਂਗੇ ਜੀ।
ਫੋਨ ਤੇ ਕਰੇਗਾ?
ਹਾਂ, ਰੇਟ ਜਾਇਜ਼ ਹੀ ਹੋਊਗਾ।
ਠੀਕ ਆ। ਲੋ ਭਰਾ ਚੈੱਕ ਕਰ ਸਕਦੇ ਹੋ, ਥਣ ਬਹੁਤ ਸੋਹਣਾ ਲੱਗਿਆ ਵਾ ਕਰਮਾਂ ਵਾਲੇ ਨੂੰ, ਲੰਮਾ ਥਣ ਆ ਤੇ ਬਣਤਰ ਦੇਖ ਸਕਦੇ ਹੋ ਤੁਸੀਂ, ਚੰਗੀ ਪਲੀ ਪਲੋਸੀ। ਤੋਰ ਦੋ ਭਰਾ, ਬਾਕੀ ਤੁਹਾਨੂੰ ਦਿਖਾਉਣੇ ਤੋਰਾ, ਪਿੱਠ ਪੂੜਾ ਦੇਖ ਸਕਦੇ ਹੋ। ਤੇ 25 ਤਰੀਕ ਨੂੰ ਦਿਨ ਬਾਈ ਕਹਿੰਦਾ ਪੂਰੇ ਆ, ਤੇ 5-4 ਦਿਨ ਇੱਧਰ ਉੱਧਰ ਵੀ ਲੈ ਸਕਦੀ ਆ ਨਾ, ਤੇ ਇੱਕ ਦੋ ਦਿਨ ਪਹਿਲਾਂ ਵੀ ਸੂ ਸਕਦੀ ਆ। ਵੈਸੇ ਦੇਖ ਸਕਦੇ ਹੋ ਝੋਟੀ ਕੱਦ ਕੁੱਦ। ਬਾਈ ਕਹਿੰਦਾ ਆਪਣੀ ਘਰ ਦੀ ਝੋਟੀ ਆ ਤੇ ਮਾਂ ਦਾ ਰਿਕਾਰਡ ਵੀ ਵਧੀਆ ਸੀ, ਠੀਕ ਹੈ ਨਾ। ਥੋੜਾ ਜਿਹਾ ਕੈਮਰੇ ਤੋਂ ਡਰ ਜਾਂਦਾ ਪਸ਼ੂ। ਲਓ ਜੀ, ਹਲ ਢਿੱਲਾਂ ਢੁੱਲਾਂ ਕਾਫੀ ਆ। ਲਓ ਜੀ, ਇੱਥੇ ਹੀ ਬੰਨ ਲੈ ਵੀਰੇ, ਇੱਧਰ ਹੀ ਬਾਹਰ ਹੀ ਬੰਨ ਲਾ, ਮੈਂ ਲੇਵਾ ਲੂਵਾ ਦਿਖਾ ਦੇਣਾ ਸਮਾਰ ਕੇ। ਲਓ ਜੀ, ਚੈੱਕ ਕਰ ਸਕਦੇ ਹੋ, ਆਪਾਂ ਨੂੰ ਤੁਹਾਨੂੰ ਲੇਵਾ ਵੀ ਵਿਖਾਉਣੇ ਆ, ਠੀਕ ਹੈ ਜੀ। ਕੋਸ਼ਿਸ਼ ਕਰਦੇ ਹਾਂ ਜਮਾਂ ਨੇੜੇ ਹੋਣ ਦੀ। ਲਓ ਜੀ, ਇਹ ਕਰਤਾ ਆਪਾਂ ਜ਼ੂਮ। ਇਹ ਆ ਗਏ ਪਿਛਲੇ ਥਣ ਜੀ, ਮੈਂ ਇਧਰਲੀ ਸਾਈਡ ਦਿਖਾ ਦਿਓ ਜੀ ਬਸ। ਠੀਕ ਆ, ਠੰਡੀ ਸੀਲ ਤਾਂ ਬਥੇਰੀ ਹੈ ਨਾ?
ਹਾਂਜੀ, ਮਰਜ਼ੀ ਲਾਈ ਚਲੋ, ਹੱਥ ਤੋਂ ਕੁਛ ਨਹੀਂ ਕਹਿੰਦੀ, ਪੂਛ ਚੱਕ ਕੇ ਖੜ ਜਾਂਦੀ ਆਰਾਮ।
ਹੂੰ ਹੂੰ ਸਹੀ ਗੱਲ ਆ, ਸਹੀ ਗੱਲ ਆ। ਲਓ। ਠੀਕ ਆ, ਠੀਕ ਆ। ਥੋੜਾ ਜਿਹਾ ਫੋਨ ਦਾ ਕਰਕੇ ਹੋ ਜਾਂਦਾ ਨਾ, ਇੱਕ ਮੇਰੇ ਪੱਗ ਪੁੱਗ ਬੰਨੀ ਵੀ ਇਸ ਕਰਕੇ ਵੀ ਹੋ ਜਾਂਦਾ। ਲਓ ਜੀ, ਇਧਰਲੀ ਸਾਈਡ ਵੀ ਤੁਹਾਨੂੰ ਦਿਖਾਉਣੀ। ਠੀਕ ਹੈ ਜੀ। ਲਓ ਜੀ, ਕੱਦ ਬੈੱਡ ਦੇਖ ਸਕਦੇ ਹੋ ਤੁਸੀਂ। ਠੀਕ ਹੈ ਜੀ, ਪੂਰਾ ਫੁੱਲ ਕੱਦ ਆ। ਲਓ ਜੀ, ਲਓ ਜੀ, ਚਾਰੇ ਥਣ ਦੇਖ ਸਕਦੇ ਹੋ। ਬਾਕੀ ਆ ਕੇ ਚੈੱਕ ਕਰਕੇ ਤਸੱਲੀ ਕਰਕੇ ਲੈ ਕੇ ਜਾਓ ਭਰਾ, ਕੱਲ ਨੂੰ ਕਿਸੇ ਗੱਲ ਦਾ ਰੌਲਾ ਨਾ ਪਵੇ। ਝੋਟੀ ਤੁਹਾਡੇ ਸਾਹਮਣੇ ਆ, ਕੋਈ ਜ਼ੂਮ ਨਹੀਂ, ਸਿੰਪਲ ਵੀਡੀਓ ਆ। ਠੀਕ ਹੈ ਜੀ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਠੀਕ ਹੈ ਜੀ, ਵੀਡੀਓ ਦੇਖਣ ਲਈ ਤਹਿ ਦਿਲੋਂ ਤੁਹਾਡਾ ਧੰਨਵਾਦ ਸਾਰਿਆਂ ਦਾ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.